ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆਏ ਆ, ਵਧੀਆ ਰਿਕਾਰਡ ਵਾਲੇ। ਦੋ ਗਾਵਾਂ ਵਿੱਚ ਮਈਆਂ, ਵੱਡੀਆਂ ਝੋਟੀਆਂ, ਤਾਜ਼ੀਆਂ ਸੂਈਆਂ ਕੋ ਸੂਣ ਵਾਲੀਆਂ, ਤੇ ਬਾਈ ਨਾਲ ਸਾਰੀ ਡਿਟੇਲ ਲੈਨੇ ਆ ਤੇ ਵਧੀਆ ਸ਼ਾਨਦਾਰ ਪਸ਼ੂ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਜੇ?
ਵਧੀਆ, ਵਧੀਆ।
ਹੋਰ ਹੈਪੀ ਜੀ, ਹੋਰ ਮਾਣਾ ਜੀ, ਹੋਰ ਕਰਨ ਜੀ, ਠੀਕ ਠਾਕ ਜੇ? ਨੌ ਸਿਹਤਾਂ ਕਾਇਮ ਜੇ?
ਮੈਂ ਕਹਿੰਦਾ ਪੂਰੀਆਂ ਕਾਇਮ।
ਬੜੇ ਚਿਰ ਬਾਅਦ ਦਰਸ਼ਨ ਦਿੱਤੇ ਜੇ।
ਵੀਰ ਜੀ, ਏਦਾਂ ਟਾਈਮ ਟੂਮ ਨਹੀਂ ਲੱਗਦਾ ਫਿਰ, ਤੁਹਾਨੂੰ ਪਤਾ ਘਰੇ ਵੀ ਆਪਣਾ ਦੁੱਧ ਦਾ ਕੰਮ ਆ।
ਠੀਕ ਠੀਕ, ਸਹੀ ਗੱਲ ਜੀ।
ਹਾਂਜੀ, ਹਾਂਜੀ।
ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਹਾਂਜੀ। ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ। ਹਾਂਜੀ। ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਠੀਕ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ। ਹਾਂਜੀ। ਤੇ ਜਾਨਵਰ ਵੀਰ ਜੀ ਝੋਟੀਆਂ ਦੇ ਅੱਜ ਵੀ ਹੁਣ ਵੀ ਘੱਲੀਆਂ ਆ, ਹਾਂਜੀ, ਹਾਂਜੀ। ਤਿੰਨ ਚਾਰ। ਹਾਂਜੀ। ਤੇ ਜਿਹੜੇ ਵੀਰ ਭਰਾ ਆਉਂਦੇ ਦੂਰੋਂ ਨੇੜਿਓਂ, ਤੇ ਫਿਰ ਤੁਹਾਨੂੰ ਪਤਾ ਘਰ ਮਿਸਤਰੀ ਵੀ ਲੱਗੇ ਜੇ।
ਹਾਂਜੀ, ਹਾਂਜੀ। ਸਹੀ ਗੱਲ, ਸਹੀ ਗੱਲ ਜੀ।
ਖਲਾਰਾ ਖਲੂਰਾ ਵਾਹਵਾ ਪਿਆ ਤੇ ਜਿਹੜਾ 5-7, 10 ਜਾਨਵਰ ਆਉਂਦੇ ਆ ਨਾ, ਚੱਲ ਜਾਂਦੇ ਆ।
ਹਾਂਜੀ, ਹਾਂਜੀ। ਠੀਕ, ਠੀਕ।
ਵੀਡੀਓ ਪਾਉਣ ਤੋਂ ਬਗੈਰ ਹੀ ਤਿੰਨ ਮਈਆਂ।
ਇੱਕ ਤਾਂ ਕਹਿਣਾ ਵੀ, ਠੀਕ ਜਾਣ ਕੇ ਕਹਿ ਦੇਣਾ ਵੀ ਚਾਰ ਲੱਦੀਆਂ। ਹਾਂਜੀ। ਵੀਡੀਓ ਬਣੀਆਂ ਪਈਆਂ, ਚਾਰ ਪੰਜ ਝੋਟੀਆਂ ਹੁਣ ਅਜੇ ਲੱਦ ਕੇ ਖੜੇ ਆ।
ਠੀਕ, ਠੀਕ।
ਜਿਹੜੇ ਜਾਨਵਰ ਕੋਲ ਆ, ਵੀਡੀਓ 'ਚ ਪਾ ਦਿੰਦੇ ਆ।
ਚਲੋ ਵਧੀਆ ਜੀ।
ਤੇ ਮਾਲ ਆਪਣੇ ਕੋਲ ਵੀ ਵੀਡੀਓ ਜਿਹੜਾ ਪੰਜ ਚਾਰ ਜਾਨਵਰ ਦੂਜੇ ਦਿਨ ਵਿਖਾਉਂਦੇ ਆ, ਉਹਦੇ ਨਾਲੋਂ ਜ਼ਿਆਦਾ ਆਪਣੇ ਕੋਲੋਂ ਜ਼ਿਆਦਾ ਜਾਨਵਰ ਹੁੰਦੇ
ਹੈਗੇ ਆ।
ਛੇ ਹੈਗੇ ਹੁਣ। ਪੂਰੇ ਸ਼ਾਨਦਾਰ ਜਾਨਵਰ ਆ ਜਿਹੜੇ ਕੋਲ ਆ, ਤੇ ਬਾਕੀ ਬਾਈ ਕਹਿੰਦੇ ਵਿਕ ਗਏ ਆ।
ਛੇ ਜਾਨਵਰ ਕੋਲ ਆ।
ਹਾਂਜੀ। ਤੇ ਇੱਕ ਨੀਲੀ ਦੀ ਝੋਟੀ ਕੱਟੀ ਜਾਂਦੀ ਆ, ਬੜੇ ਸ਼ਾਨਦਾਰ ਮੱਝ ਦੀ, ਉਹ ਵੀ ਵਿਖਾਉਂਦੇ ਆ।
ਕੱਟੀ ਜਿਹੜੀ ਆ।
ਕੱਲਾ ਕੱਲਾ ਜਾਨਵਰ ਵਿਖਾਉਂਦੇ, ਸਾਰੇ ਟੌਪ ਦੇ ਤੇ ਜਾਇਜ਼ ਰੇਟ ਤੇ ਭਾਅ ਨਾਲ ਬੱਚੇ ਮਰੀਆਂ ਮਈਆਂ ਦੋ ਭਾਅ ਨਾਲ।
ਠੀਕ ਹੈ ਜੀ।
ਖੀਰੀ ਵੱਛੀ ਆ ਗਈ ਆ।
ਲਓ ਜੀ।
ਵੇਖ, ਇੱਕ ਕਬੂਤਰ ਦਾ ਬੱਚਾ ਹੀ ਆ।
ਦੰਦ ਵਿਖਾ ਲਓ ਵੀਰ ਜੀ ਪਹਿਲੋਂ।
ਲਓ ਜੀ।
ਇਹ ਵੀਰ ਜੀ 18 ਮਹੀਨਿਆਂ ਦੀ ਸੂਈ ਆ, ਖੀਰੀ ਵੱਛੀ।
ਲਓ ਜੀ, 18 ਮਹੀਨਿਆਂ ਦੀ ਖੀਰੀ ਵੱਛੀ ਆ ਗਈ ਆ। ਬੜੀ
ਠੰਡੀ ਬੜੀ।
ਬੱਚਾ ਕੀ ਮਗਰ ਆ ਗਿਆ?
ਵੀਰ ਜੀ, ਵੱਛਾ ਜੇ।
ਵੱਛਾ ਆ ਗਿਆ ਜੀ। ਦੇਖੋ ਜੀ।
ਕਿਲੋ ਵੀਰ ਜੀ ਇਹਦੇ ਥੱਲੇ ਬੋਲਾ ਹੀ ਆ।
ਵੱਛੀ ਤਾਂ ਹਰ ਕੋਈ ਸੂੰਦੀ, ਪਰ ਖੀਰੀ ਵੱਛੀ ਟਾਵੇਂ ਟਿੱਲੀ ਸੂੰਦੀ ਆ।
ਥਣ ਥੁਣ ਬੜਾ ਚੰਗਾ ਲੱਗਾ, ਬਾਕੀ ਠੰਡੀ।
ਪਿਓਰ ਵੀਰ ਖੀਰੀ ਵੱਛੀ ਵੇਖ, ਕਿੰਨੀ ਚੰਗੀ ਉਮਰ ਆ ਤੇ ਫਿਰ ਰੇਟ ਬੜਾ ਜਾਇਜ਼ ਆ ਭਾਅ ਨਾ।
ਠੀਕ ਹੈ।
ਤੇ ਠੰਡੀ ਸੀਲ ਇੰਨੀ ਆ।
ਹਾਂਜੀ।
ਆਹ ਦੰਦ ਬੰਨੇ ਟੱਪੀ।
ਏਦਾਂ ਹੀ ਥੱਲੇ ਬਹਿ ਜਾਓ, ਪਰ ਅੱਧੀ ਪਾਸੇ ਬਹਿ ਜਾਓ, ਏਦਾਂ ਦੀਆਂ ਵੱਛੀਆਂ ਠੰਡੀਆਂ ਆ।
ਠੀਕ।
ਇਹ ਫਰਿੱਜ ਆਈ ਵੀਰ ਜੀ, ਫਰਿੱਜ।
ਲਓ ਜੀ, ਫਰਿੱਜਾਂ ਆ ਗਈਆਂ।
ਆਏ ਵੀਡੀਓ 'ਚ ਕੋਸ਼ਿਸ਼ ਕਰੀ ਦੀ ਵੀ ਇੱਕ ਫਰਿੱਜ ਲਿਆਈਏ।
ਠੀਕ ਜੀ।
ਗਰਮੀ ਆਉਣ ਡਈ ਨਾ ਫਿਰ, ਤੁਹਾਨੂੰ ਪਤਾ।
ਓਕੇ ਜੀ।
ਤੇ ਮੂੰਹ ਖੀਰੀ ਤੇ ਠੰਡੀ।
ਲਿਆਓ ਜੀ। ਘੁਮਾ ਦਿਓ ਜੀ। ਤੋਰੋ ਜੀ, ਤੋਰੋ।
ਦੇਖੋ ਵੱਛੀ।
ਦੱਸੋ ਬਾਈ ਫਿਰ ਕੀ ਮੁੱਲ ਇਹਦਾ?
ਮੁੱਲ ਬਿਲਕੁਲ ਜਾਇਜ਼ ਰੇਟ ਵੀਰ।
ਹਾਂਜੀ।
55,000 ਦੀ।
55 ਦੀ?
ਜਾਇਜ਼ ਬਿਲਕੁਲ 50 ਦੀ।
50 ਦੀ। ਲਓ ਜੀ, 50 ਦੀ ਜਾਣ ਦੋ, ਠੀਕ ਹੈ ਕਰਨ ਜੀ?
ਕੋਈ ਗੱਲ ਨਹੀਂ ਵੀਰ ਜੀ।
ਚਲੋ ਜੀ, 50 ਦੀ ਕਹਿੰਦੇ ਜਾਣ ਦੋ ਫਿਰ।
ਹੋਰ ਛੱਡ ਦਾਂਗੇ।
ਦੋ, 48,000 ਦੀ। ਭਾਈ ਸਹੀ ਗੱਲ ਆ?
ਪੱਕਾ, ਪੱਕਾ।
ਲਓ ਜੀ, ਅੱਜ ਕਰਨ ਹੋਣਾਂ ਮਾਣ ਪੂਰਾ, ਕਹਿੰਦੇ 48,000 ਦੇ ਦਾਂਗੇ ਆ ਬੱਚਾ ਵੀ।
48,000 ਦੀ। ਪਰ ਇੱਧਰੋਂ ਫੜ ਕੇ ਨਾ ਥੱਲਿਓਂ ਪਰਲੇ ਪਾਸੇ ਲੰਘ ਜਾਣੀ ਠੰਡੀ।
ਠੀਕ ਹੈ ਜੀ।
48,000।
48,000 ਦੀ, ਹਾਂ ਨਾ। ਓਕੇ।
ਪੂਰੀ ਸੀਲ ਠੰਡੀ, ਕੋਈ ਪਤਾ ਨਹੀਂ ਤੇ ਜਿੱਦਾਂ ਮਰਜ਼ੀ।
ਠੀਕ ਹੈ ਜੀ। ਦੱਸੋ ਜੀ।
ਪਰ ਵੀਰ ਚਵਾ ਪਸਮਾ ਦੀ ਇੱਕ ਨੰਬਰ ਮਹੀਂ ਦਾ, ਮਹੀਂ ਦਾ ਨਾਂ ਰੱਖਿਆ ਬੰਦੇ ਨੇ ਬੇੜਾ।
ਬੇੜਾ।
ਆਹ ਦੁੱਧ ਵਾਲੀ ਮਹੀਂ ਆ, 17 ਕਿਲੋ ਮਹੀਂ।
ਲਓ ਜੀ, ਪੇੜਾ ਪੇੜਾ ਮੱਝ ਆ ਗਈ ਆ।
ਪਰਸੋਂ ਸ਼ਾਮੀਂ ਸੂਈ।
ਤੇ ਵੇਖੋ ਮੈਂਹ ਦਾ ਲੇਵਾ, ਕੁਆਲਿਟੀ, ਥਣ, ਮੋਹਰਿਆਂ ਵਰਗਾ ਥਣ ਲੱਗਾ ਆ, ਪੂਰਾ ਸ਼ਾਨਦਾਰ।
1.5 ਮੀਟਰ ਤੋਂ ਚੌੜੀ ਆ ਪੁੱਠਾ।
ਠੀਕ ਹੈ ਜੀ।
17 ਕਿਲੋ ਵੀਰ ਕੰਡੇ ਤੇ ਮਹੀਂ ਨੇ ਦੁੱਧ ਚੜਾਇਆ, ਤੀਜਾ ਸੂਆ ਮਹੀਂ ਸੂਈ ਅਜੇ ਬੋਲਾ ਆ।
ਅਜੇ ਬੋਲੇ ਤੇ ਆ।
ਬੋਲੇ ਤੇ, ਕੱਲ੍ਹ ਦੀ ਪਰਸੋਂ ਦੀ ਮਹੀਂ ਸੂਈ ਜੇ।
15-20 ਦਿਨ ਨੂੰ ਮਹੀਂ ਦੇ ਖਿਲਾਰੇ ਵੇਖਿਓ।
ਚੋਣ।
ਹਾਂਜੀ।
ਮੈਂ ਕਹਿੰਦਾ ਕਮਾਲਾਂ ਹੀ ਪੂਰੀਆਂ।
ਠੀਕ ਹੈ ਜੀ।
2 ਮਿੰਟ ਤੋਂ ਪਹਿਲਾਂ ਮਹੀਂ ਸਾਰੀ ਖਾਲੀ ਹੋ ਜਾਂਦੀ ਆ।
ਓਕੇ ਜੀ।
ਮੈਂ ਆਈ ਜੇ ਰੋਡ ਖੈਰੇ ਲੋ ਵੀਰ ਦੇ ਪਿੰਡਾਂ ਵੱਲੋਂ ਹੀ।
ਠੀਕ ਜੀ।
ਆਪ ਹੀ ਘਲਾਈ।
ਕਰਨ ਵੀਰ ਨੇ ਘੱਲੀ ਏ ਮੈਂਹ। ਹਾਂਜੀ, ਹਾਂਜੀ। ਤੇ ਆਪਣੇ ਪਿੰਡੋਂ ਉਹਨਾਂ ਨੇ ਬਾਬਾ ਜੀ ਨੇ ਮੱਝ ਵੇਚੀ ਆ ਤੇ ਵਧੀਆ ਕੁਆਲਿਟੀ ਵਾਲੀ ਮੈਂਹ ਆ।
ਹਾਂਜੀ, ਹਾਂਜੀ, ਉਹ ਮਾੜਾ ਜਾਨਵਰ ਰੱਖਦੇ ਨਹੀਂ ਵੀਰ ਹੁਣੀ।
ਠੀਕ ਜੀ।
ਬਾਕੀ ਵੀਰ ਜੀ ਮਗਰ ਕੱਟੀ।
ਪਿਛਲੇ ਸਾਲ ਇੱਕ ਲਈ ਉਹਨਾਂ ਕੋਲ।
ਕੱਟੀ, ਗਿੱਲਾ ਨਾੜੂ ਜੇ।
ਠੀਕ ਹੈ ਜੀ।
ਕੱਟੀ ਆ ਮਗਰ ਤੇ ਗਿੱਲਾ ਨਾੜੂ ਜੇ।
ਮਤਲਬ ਬੜੀ ਵੀਰ ਮੈਂਹ।
ਵੱਡੀ ਮੈਂਹ, ਬਹੁਤ ਸੋਹਣੀ ਸ਼ਾਨਦਾਰ। ਬੱਚਾ ਕੀ ਮਗਰ?
ਕੱਟੀ ਵੀਰ ਜੀ,
ਕੱਟੀ ਆ ਗਈ ਆ। ਕੱਟੀ ਉਧਰ।
ਮੈਂ ਕਹਣਾ ਵੀਰ ਜੀ ਸਾਰਾ
ਕੱਟੀ ਆ।
ਉਹ ਕੱਟੀ ਜੇ ਵੀਰ ਜੀ, ਗਿੱਲਾ ਨਾੜੂ ਜੇ।
ਠੀਕ ਜੀ। ਆਹ ਜੀ ਕੱਟੀ।
ਮੈਂ ਕਿ ਹਾਥੀ ਦਾ ਬੱਚਾ।
ਠੀਕ ਹੈ ਜੀ।
ਮਹੀਂ ਵੀਰ ਅੱਜ ਨੀਲੀ ਮੀਣੀ ਝੋਟੀ ਬੜੀ ਚੰਗੀ ਸੀ, 15-16 ਕਿਲੋ ਵਾਲੀ, ਹੁਣੇ ਘੱਲੀ ਬੰਦੇ।
ਠੀਕ ਹੈ, ਉਹ ਵੇਖੀ ਹੈ। ਠੀਕ ਹੈ ਜੀ।
ਨੀਲੀ ਮੀਣੀ ਪਿਓਰ।
ਚਲੋ ਵੀਰ ਕਾਹਲੇ ਪਏ, ਕਹਿੰਦੇ ਚਲੋ ਛੇਤੀ ਜਾਣਾ ਨਾਲ ਹੀ ਮਹੀਂ।
ਤੇ ਮੁੱਲ ਵੀਰ ਜੋ ਮਰਜ਼ੀ ਕਰੀਏ, ਹਾਂਜੀ। ਬਿਲਕੁਲ ਜਾਇਜ਼ ਮਹੀਂ ਦੇ ਦਾਂਗੇ।
ਹਾਂਜੀ।
15 ਕਿਲੋ, 17 ਨੂੰ ਛੱਡੋ, 15 ਕਿਲੋ ਗਰੰਟੀ ਵਾਲਾ ਮਹੀਂ ਨੇ ਦੁੱਧ ਦੇਣਾ ਹੈ ਕੰਡੇ ਦੇ।
ਸਹੀ ਗੱਲ।
ਸਾਰਾ ਹੀ ਮਾਲ ਉਧਰੋਂ ਹਰਿਆਣੇ, ਉਹ ਗੰਗਾ ਨਗਰ ਵੱਲੋਂ, ਉਧਰ ਦੀ ਸਾਈਡ ਦੀ ਮਹੀਂ ਕੋਈ।
ਇਹ ਨਸਲਾਂ ਪਛਾਣੀਆਂ ਜਾਂਦੀਆਂ ਚੀਜ਼ ਦਾ। ਦੱਸੋ ਬਾਈ ਫਿਰ ਕੀ ਮੁੱਲ ਇਹਦਾ?
ਮੁੱਲ ਵੀਰ ਜੋ ਮਰਜ਼ੀ ਕਰੀਏ, ਹਾਂ ਤੇ ਨਾ, ਮੁੱਲ 1.35। ਹਾਂਜੀ। ਤੇ 30, 28 ਦੀ ਮਹੀਂ ਦੇ ਦਾਂਗੇ ਹਾਂ ਨਾ।
ਕਿੰਨੇ ਦੀ?
1.28 ਦੀ।
1.28 ਦੀ ਆ।
1.28 ਦੀ?
ਹਾਂਜੀ ਵੀਰ ਜੀ।
ਠੀਕ ਹੈ।
ਪਰ ਚਵਾ ਪਸਮਾ ਦੀ ਬੰਬੂ ਕਾਰਡ, 1.25 ਲੱਖ the and.
1.25 lakh the and, ਜਾਣ ਦੋ ਫਿਰ, ਜਾਣ ਦੋ 1.25 ਲੱਖ।
ਪਰ ਅੱਜ ਬਿਲਕੁਲ ਜਾਇਜ਼ ਭਾਅ ਜੇ।
ਠੀਕ ਜੀ। ਚਲੋ ਭੋਲਾ ਜੀ, ਲਿਆਓ ਜੀ।
ਝੋਟੀਆਂ ਦੋਵੇਂ ਹੀ।
ਹਾਂਜੀ।
ਬੱਚੇ ਮਰੇ ਆ।
ਬੱਚੇ ਮਰ ਗਏ।
ਬੱਚੇ ਮਰੇ ਇਹਨਾਂ ਦੇ।
ਇਸ ਗੱਲ ਦੀ ਗਰੰਟੀ, ਮਹੀਨੇ ਮਹੀਨੇ ਦੀਆਂ ਸੂਈਆਂ ਨੇ।
ਲਓ ਜੀ, ਮਹੀਨੇ ਮਹੀਨੇ ਦੀਆਂ।
ਵੀਰ ਜੀ ਠੰਡਾ।
ਇਹ ਵੀ ਬਾਈ ਕਹਿੰਦੇ ਕਿੰਨੇ ਕਰਨੇ ਫਿਰ ਬਾਈ ਜੀ?
ਜਾਇਜ਼ ਕਰਾਂਗੇ ਨਿੱਕੇ ਨਿੱਕੇ ਦੋਵਾਂ ਝੋਟੀਆਂ ਦੇ।
ਬੱਚੇ ਮਰੇ, ਭਾਅ
ਪੱਕੀ ਗਰੰਟੀ। ਹਾਂਜੀ। ਇਸ ਗੱਲ ਦੀ ਗਰੰਟੀ ਹੋਊਗੀ ਕਿ ਮਹੀਨੇ ਮਹੀਨੇ ਸੂਈਆਂ ਹੋਣਗੀਆਂ ਝੋਟੀਆਂ, ਅੰਦਰ ਹੋਣਗੀਆਂ, ਬਾਹਰ ਨਾ ਹੋਣਗੀਆਂ।
ਲਓ ਜੀ।
ਇਹ ਕੋਲ 10 ਕਿਲੋ ਦੁੱਧ ਹੋਊਗਾ, ਉਹ ਕੋਲ 13 ਕਿਲੋ ਆ।
ਠੀਕ ਹੈ, ਲੈ ਆਓ, ਘੁਮਾ ਦਿਓ, ਘੁਮਾ ਦਿਓ ਭੋਲਾ ਜੀ, ਲੈ ਆਓ, ਲੈ ਆਓ, ਲੈ ਆਓ।
ਝੋਟੀ ਜੇ, ਮੂੰਹ ਚਾਰ ਦੰਦ।
ਚਾਰ ਦੰਦ ਝੋਟੀ ਆ ਗਈ, ਬੱਚਾ ਮਰੀ, ਤੇ ਰੇਟ ਕਹਿੰਦੇ ਵੀ ਨਿੱਘਾ ਨੋਰਮਲ, ਨੋਰਮਲ ਰੇਟ।
ਦੁੱਧ 10 ਕਿਲੋ।
ਦੱਸੋ ਭਾਈ, ਰੇਟ ਦੱਸ ਦਿਓ ਫਿਰ।
ਰੇਟ ਵੀਰੇ ਮੁੱਲ ਭਾਵੇਂ ਝੋਟੀ 70 ਕਰੀਏ, 60 ਐਂਡ 65,000।
65,000 ਦੀ।
65,000 ਦੀ।
ਸਹੀ ਗੱਲ ਆ?
ਹਾਂਜੀ, ਹਾਂਜੀ, ਬਿਲਕੁਲ ਸਹੀ ਗੱਲ।
ਲਓ ਜੀ, 65,000 ਦੀ।
1000 ਹੋਰ।
ਲਓ, ਕਿੰਨੇ ਦੀ?
63 ਦੀ।
63 ਦੀ, 65 ਦੀ ਵੀ ਨਹੀਂ, 63 ਦੀ ਕਹਿੰਦੇ ਜਾਣ ਦੋ। ਜਾਣ ਦੋ, ਜਾਣ ਦੋ। ਚਲੋ ਜੀ।
ਫੋਨ ਲਾਵੇ।
63 ਦੀ। ਅਗਲੀ ਬਾਈ ਜੀ।
ਬਹੁਤ ਚੰਗੀ।
ਅੱਗੇ ਵੀ ਬੱਚਾ।
ਲਓ ਜੀ।
10 ਕਿਲੋ ਦੁੱਧ।
ਵਧੀਆ ਮਹੀਂ, ਚਵਾਵਾਂ ਦੁੱਧ ਵੀਰ 10 ਤੋਂ ਬਾਹਰ ਹੋਊਗਾ, ਪਰ ਮੈਂਹ ਜਿਹਨੂੰ ਅਸਲ ਚੀਜ਼ ਕਹਿੰਦੇ।
ਦੇਖੋ ਲੇਵਾ।
ਬੰਬ ਬੰਬ, ਲਓ ਜੀ, ਇਹਦਾ ਲੇਵੇ ਕਮਾਲਾਂ ਦੇ, ਅੱਜ ਸੂਈ ਜਿੱਦਾਂ।
ਇਹ ਮਹਿੰ ਥੱਲੇ ਦੁੱਧ ਹੀ ਬੜਾ ਵੀਰ ਜੀ।
ਆਹ ਚਵਾਈ ਚੁਈ ਪੋਲੀ ਆ?
ਆ ਪੋਲਾ ਚਵਾ।
ਐ ਨਜ਼ਾਰੇ ਵਾਲੀ।
ਨਜ਼ਾਰਾ ਹੀ ਬੱਝ ਜਾਂਦਾ ਜਦੋਂ ਚੋਈਏ, ਨੀਂਦ ਆਉਂਦੀ ਹਿਸਾਬ ਨਾਲ ਕੇ।
ਹਾਂ ਹਾਂ।
ਪਰ ਭਾਅ ਇਹਦਾ ਵੀ ਬਿਲਕੁਲ ਜਾਇਜ਼ ਜੇ।
ਲਿਆਓ ਜੀ, ਘੁਮਾਓ ਜੀ ਭੋਲਾ ਜੀ ਨੂੰ।
ਰੇਟ ਵੀਰ ਜਾਇਜ਼।
ਦੱਸੋ ਬਾਈ ਜੀ ਰੇਟ ਦਾ।
ਇਹ ਵੀਰ ਨਸਲੀ ਮਹੀਂ ਆ।
ਹਾਂਜੀ।
70,000 ਦੀ।
70,000 ਦੀ।
ਬਹੁਤ ਜ਼ਿਆਦਾ ਚੰਗੀ ਮਹੀਂ।
70,000 ਦੀ ਬਾਈ।
ਦੋ ਛੱਡ ਦਾਂਗੇ।
ਲਓ ਜੀ।
68,000 ਦੀ ਜਾਨ।
68,000 ਦੀ, ਠਾ ਠਾ ਕਰਾ ਦਿਓ ਅੱਜ ਫਿਰ।
ਠਾ ਠਾ ਹੋਣੀ ਪੂਰੀ ਕੇ।
ਪੂਰੀ ਖਿੱਚ ਕੇ ਰੱਖੋ ਕੰਮ ਨੂੰ। ਨਾ ਨਾ, ਮੈਂ ਕਹਿੰਦਾ ਵੀ ਅੱਜ ਨਜ਼ਾਰੇ ਬੰਨ੍ਹਤੇ ਆ। ਇਹ ਤੁਹਾਡਾ ਮਾਣ ਹੋਇਆ ਅੱਜ ਆਇਆਂ ਦਾ।
ਇਹ ਕਰਦਾ ਹੀ ਮਾਣ ਕਰਨ ਦੇ ਹਿਸਾਬ ਨਾਲ ਅੱਜ।
ਆਹ ਤੁਹਾਡਾ ਹੋਇਆ ਮਾਣ ਆਇਆਂ ਦਾ।
ਅੱਗੇ ਵੀਰ ਜੀ ਵੱਡੀ ਝੋਟੀ ਆ ਗਈ ਆ, ਮੂੰਹ ਛਿੱਗੀ।
ਲਓ ਜੀ, 68,000 ਦੀ ਜਾਂ ਦੋ। ਵੇਖੋ ਮੈਂ ਜੋੜਾ ਹੀ, ਜੇ ਕੋਈ ਜੋੜਾ ਮੰਗੇ ਤੇ?
ਇਹ ਜੋੜਾ ਮੰਗੇ ਤੇ ਫਿਰ ਜੇ ਕੋਈ ਚਾਹਵਾਨ ਹੋਵੇ, ਇੱਕ 20 ਦਾ ਲੈ ਜੇ, 60 60 ਦਾ।
ਜੋੜਾ ਹੀ ਵੀ 65 65,000।
ਲਓ ਜੀ, 60 60 ਦਾ ਜੇ ਕੋਈ ਜੋੜਾ ਮੰਗੇ ਤੇ।
ਕੱਲੀ ਨਹੀਂ ਦੇਣੀ 60 ਦੀ।
ਕੱਲੀ ਨਹੀਂ ਦੇਣੀ 60 ਦੀ, ਜੇ ਜੋੜਾ ਮੰਗੇ ਤੇ।
68 ਦੀ
ਜੇ ਕੱਲੀ ਕੱਲੀ ਖੜਨੀ 65 65 ਦੀ, ਜੋੜਾ ਖੜਨਾ 60 60 ਦਾ।
ਲਓ ਜੀ, ਠੀਕ ਆ ਜੀ, ਨਜ਼ਾਰੇ ਲਓ।
ਝੋਟੀ ਹੈਗੀ ਛਿੱਗੀ ਮੂੰਹ ਦੀ।
ਆ ਜੀ ਬੰਬ ਝੋਟੀ, ਇਹਦਾ ਰੇਟ ਚਲੋ ਥੋੜਾ ਹੋਊਗਾ। ਲਓ ਜੀ।
ਇਹ ਵੀਰ ਜੀ, ਉਧਰੋਂ ਝੋਟੀਆਂ ਆਈਆਂ ਸੀ ਚਾਰ ਆਪਣੇ ਕੋਲ।
ਹਾਂਜੀ।
ਤੇ ਤਿੰਨ ਸੇਲ ਹੋ ਗਈਆਂ ਤੇ ਇਹ ਝੋਟੀਆਂ ਅਸੀਂ ਸਾਂਭਣ ਡਏ।
ਠੀਕ ਆ ਜੀ।
ਇਹ ਪਿਛਲੀ ਵੀਡੀਓ ਵੀਰ ਵਿਖਾਈ ਸੀ ਝੋਟੀ ਤੇ ਵੀਰਾਂ ਨੇ ਤੋਰ ਕੇ ਨਹੀਂ ਵਿਖਾਈ।
ਆਹ ਵੇਖੋ ਜੀ।
ਮੁੱਲ ਦਾ ਅਜੇ ਵੀ ਫੋਨ ਤੇ।
ਅੱਜ ਦੇ ਆਪ ਦੱਸਣਗੇ ਵੀਰ ਕਿਹੜੇ ਪਾਸੇ ਦੀ ਤੇ ਕਿਹੜੇ ਇਲਾਕੇ ਦੀ ਆ।
ਆਪੇ ਦੱਸਣਾ।
ਹਫਤਾ ਖੜਦੀ ਵੀਰ ਜੀ, ਦੁੱਧ 20 ਕਿਲੋ ਕੱਢਦੀ ਆ।
ਅਜੇ ਹਫਤਾ ਲੈ ਜਾਓ।
ਇਹ ਨਾ ਵੀਰ, ਪਿਛਲੀ ਵੀਡੀਓ ਵਿੱਚ ਝੋਟੀ ਮੈਂ ਵਿਖਾਈ ਸੀ ਤੇ ਵੀਰਾਂ ਦੇ ਤੋਰ ਕੇ ਨਹੀਂ ਵਿਖਾਈ ਤੇ ਕਿਸੇ ਵੀਡੀਓ ਨਹੀਂ ਪਾਈ, ਪਰ ਅਜੇ ਝੋਟੀ ਵੀ ਦਿਨ 8 ਲੈ ਜਾਊਗੀ। ਪਰ 20 ਕਿਲੋ ਕੰਡੇ ਵਾਲਾ ਦੁੱਧ।
ਇਹਦੇ ਵਿਸਾਖੀ ਦੇ
ਵੀਰ ਜੀ, ਮੇਲਾ ਢੋਲ ਢੋਲ ਲੈ ਕੇ ਨਾ ਭੰਗੜਾ ਪਾਉਣਾ ਆ, ਇਹਦੇ ਕੋਲ ਤੁਰਨਾ ਔਖਾ ਹੋ ਜਾਂਦਾ, ਇਹਨਾਂ ਲੇਵਾ ਮਾਰਦੇ।
ਇਹ ਨਜ਼ਾਰੇ ਬੰਨੂਗੀ ਪੂਰੀ।
ਵਿਸਾਖੀ ਤੇ ਭੰਗੜਾ ਪਾਉਣਾ।
ਲੈ ਆਓ ਭੋਲਾ, ਲੈ ਆਓ, ਲੈ ਆਓ।
ਵੀਰ ਜੀ, ਤੁਸੀਂ ਫਿਰ ਲੇਵਾ ਵੇਖੋ ਜੀ। ਕਿੱਡੀ ਐ ਪੂਰੀ ਆਪਣੀ।
ਭੋਲੇ ਵਾਂਗੂ ਪੂਰਾ ਸਰੀਰ ਭਰਿਆ ਮਹਿੰ ਦਾ।
ਮਹੀਂ ਨਾ ਵੀਰ ਸਿਦਕ ਵਾਲੀ ਬੜੀ ਬਹੁਤ ਜ਼ਿਆਦਾ। ਥੱਲੇ ਬਹਿ ਜਾ।
ਵੇਖੋ ਜੀ।
ਏਦਾਂ ਹੀ ਆ ਵੇਖੋ।
ਤੇ ਨਾਮੀ ਮਹੀਂ।
ਐਨ ਵੇਖੋ ਜੀ, ਐਨ ਵੇਖੋ, ਐਨ ਵੇਖੋ, ਐਨ ਵੇਖੋ। ਭੋਲਾ ਜੀ, ਐਨ ਵੇਖੋ।
ਇੱਧਰ ਵੀਰ ਜੀ, ਇੱਧਰ ਕੈਮਰਾ ਮਾਰਿਓ ਮਾੜਾ।
ਵੇਖੋ ਜੀ।
ਪਰ ਬੰਦਾ ਨਹੀਂ ਦਿਖਣ ਦਿੰਦੀ ਆਲੇ ਦੁਆਲੇ ਕੇ।
ਪਰ ਚਮੜੀ ਇੱਧਰ ਵੇਖੋ, ਆਹ ਵੇਖੋ ਚਮੜੀ।
ਠੀਕ ਹੈ ਜੀ।
ਕਾਗਜ਼। ਇਹ ਕੋਈ ਵੀਰ ਭਰਾ ਕਹੇ ਵੀ ਮੋਟੀ ਚਮੜੀ ਆ, ਕਾਗਜ਼ ਹੀ ਆ ਵੇਖੋ। ਪਰ ਮਹਿੰ ਮੈਦਾਨ ਹੀ ਬੰਨ੍ਹ ਦਿੰਦੀ ਥੱਲਿਓਂ ਕੇ। ਪਰ
ਬੰਬ ਜੈਡ ਬਲੈਕ ਮਹਿੰ ਤੇ ਥਣ ਲੇਵੇ ਦੀ ਕੁਆਲਿਟੀ ਵਾਲੀ ਤੇ ਪੂਰੀ ਚਮੜੀ ਪਤਲੀ ਤੇ ਦੁੱਧ ਵਾਲੀ ਮਹਿੰ ਆ।
ਦੁੱਧ ਵਾਲੀ ਵੀਰ ਜੀ, ਦੁੱਧ ਵਾਲੀ।
ਪੂਰੀ ਬੰਬ ਪੀਸ ਆ। ਦੱਸੋ ਬਾਈ ਫਿਰ ਇਹਦਾ ਕੀ ਮੁੱਲ ਰੱਖਿਆ ਏ?
ਜਿੰਨੇ ਵਾਲ ਪੈਂਦੇ ਹੁਣ।
ਬਾਈ, ਇਹਦਾ ਕੀ ਮੁੱਲ ਰੱਖਿਆ ਏ?
ਮੁੱਲ ਵੀਰ ਜੀ ਭਾਵੇਂ ਜੋ ਮਰਜ਼ੀ ਕਰੀਏ, ਲੈਣ ਦੇਣ ਹੀ ਨਾ ਮਹੀਂ। ਮੁੱਲ ਝੋਟੀ, ਹਾਂਜੀ, 2.5 ਲੱਖ ਕਰ ਦਈਏ, ਜਾਇਜ਼ ਦੇ ਦੇਣੀ, ਜਿੰਨੇ ਦੀ ਮੈਂ ਦੇ ਦੇਣੀ ਮਹੀਂ।
ਨਜ਼ਾਰੇ ਲੈਣ ਦੇ ਵੀ।
ਹਾਂਜੀ।
ਬੜੀ ਝੋਟੀ ਚੰਗੀ ਆ ਗਈ।
ਹਾਂਜੀ, ਹਾਂਜੀ।
ਮੁੱਲ ਵੀਰ ਭਾਵੇਂ ਦੋ, ਐਂਡ 1.70 ਦੀ ਝੋਟੀ ਦੇਣੀ, ਹਾਂ।
1.70 ਦੀ ਹਾਂ ਨਾ।
ਪਰ ਵੀਰ ਭਰਾ ਉੱਤੇ ਆਵੇ ਮਹੀਂ ਦੇ,
ਛੱਡ ਕੇ ਨਹੀਂ ਜਾਣਗੇ।
ਠੀਕ ਹੈ ਜੀ।
ਵੀਰ ਭਰਾ ਉੱਤੇ ਆ ਗਏ ਨਾ, ਮੈਂ ਤੇ ਛੱਡ ਕੇ ਨਹੀਂ ਜਾਊਗਾ।
ਇੱਕ, ਦੋ ਮੁੱਲ ਆ 1.70 ਦੀ।
ਹਾਂਜੀ ਹਾਂਜੀ, ਮਹੀਂ ਦੇਣੀ ਆ, ਪਰ ਖੜੀ ਖਲੋਤੀ ਲੱਖ ਦੀ ਇਦਾਂ ਹੀ ਆ ਜਿੱਡੀ।
ਵੇਖੋ ਜੀ, ਬਾਈ ਨੇ ਕਹਿੰਦੇ 1.70 ਦੀ ਮਹਿੰ ਦਵਾਂਗੇ, ਬੰਬ ਪੀਸ ਆ, ਪਰ ਹੱਕਦਾਰ ਹੀ ਮਹੀਂ ਰੱਖਦੀ ਆ ਮੁੱਲ ਕਰਨ ਵਾਸਤੇ, ਪੂਰੀ ਨਜ਼ਾਰੇ ਵਾਲੀ ਮਹਿੰ ਆ।
ਜਿਹਨੂੰ ਕਹਿੰਦੇ ਮਹੀਂ ਚੀਜ਼।
ਠੀਕ ਹੈ, ਇਹ ਦਿਨ ਲੈ ਜਾਓ। ਠੀਕ ਹੈ ਜੀ।
ਆ ਵੀਰ।
ਵੇਖੋ ਜੀ, ਆਹੋ। ਆਏ ਦੋਵੇਂ ਦੋਵੇਂ।
ਸੀਲੀਆਂ। ਦੂਜਾ ਸੂਆ ਮੂੰਹ ਛਿੱਗੀ, ਇਹ ਵੀ ਵੱਡੀ ਵੈੜ ਹੈ ਵੀਰ ਜੀ,
ਵੇਖੋ ਜੀ, ਪੂਰੀ ਤਣੀ।
ਜਰਸੀਆਂ ਘੱਲੀਆਂ ਵੱਡੀਆਂ 20-20 ਕਿਲੋ ਵਾਲੀਆਂ।
ਹਾਂ।
ਤੇ
ਉਹ ਛੋਟ ਪਾ ਤੇ ਵੀਡੀਓ ਪਾਉਣ ਤੋਂ ਬਿਨਾਂ ਲੈ ਗਏ।
ਵੀਰ ਜੀ, ਹਫਤਾ ਲੈ ਜਾਏਗੀ ਗਾਂ।
ਨਾਮੀ ਤੋਂ ਨਾਮੀ ਵੀ ਡੰਗਰ ਆਉਂਦੇ ਆ।
ਤੁਰਨਾ ਔਖਾ ਹੁੰਦਾ ਇਹਦੇ ਕੋਲ ਵੀ।
ਠੀਕ ਹੈ ਜੀ।
ਇਹ ਵੀਰ ਜੀ ਉਹ
ਸਾਨੂੰ ਵੀਰ ਹਰ ਤਰ੍ਹਾਂ ਦੇ ਗਾਹਕ ਦੀ ਲੋੜ ਆ। ਡੰਗਰ ਵੱਡੇ ਤੋਂ ਵੱਡਾ ਵੀ ਤੇ ਛੋਟੇ ਤੋਂ ਛੋਟਾ ਵੀ, ਜਿਹੜੀ ਗੱਲ ਆ।
ਵੀਰ ਜੀ, ਇਹਨੂੰ ਸੀਮਨ ਵੀ ਬੜਾ ਵਧੀਆ ਲਵਾਇਆ, ਵੀਰ ਹੋਣਾਂ ਨੇ ਦੱਸੀ ਸਾਰੀ ਡਿਟੇਲ, ABS ਦਾ ਵਾ ਕੋਈ ਸੀਮਨ ਵਧੀਆ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਵਧੀਆ ਸੀਮਨ ਲੱਗਾ ਜੀ, ਵੱਛੀ ਦੇ ਦੇ ਕਰਮਾਂ ਵਾਲੀ ਨੇ।
ਸੀਮਨ ਲੱਗਾ ਜੇ।
ਠੀਕ ਹੈ, ਵੱਛੀ ਦਾ ਹੀ।
ਆ ਵੀਰ, ਜਿਹੜਾ ਕੋਈ ਵੀਰ ਭਰਾ ਇਹ ਜੋੜੇ ਨੂੰ ਜੱਫਾ ਲਾ ਜਾਊਗਾ ਨਾ, ਉਹ ਜਾਨਵਰ ਇਹ
ਲਓ ਜੀ। ਹਾਂ,
ਨਜ਼ਾਰਾ ਹੀ ਬਾਜੂਗਾ। ਤੋਰਾ ਵੇਖੋ ਵੱਛੀ ਦਾ।
ਇੱਕ ਦਿਨ ਦਾ 3000 ਦਾ ਦੁੱਧ ਦਾ
ਚਿੱਟਾ ਸ਼ਾਹ।
ਸਹੀ ਗੱਲ ਆ। ਪੂਰੀ ਬੰਬ ਪੀਸ ਵੱਛੀ ਆ, ਪੂਰੀ। ਦੰਦਾਂ 'ਚ ਜੇ?
ਦੰਦਾਂ 'ਚ ਵੀਰ ਜੀ ਛਿੱਗੀ।
ਲਓ ਜੀ, ਠੀਕ ਹੈ ਜੀ, ਓਕੇ ਜੀ।
ਗਾੜੀ ਸੀਮਨ ਵੀ ਵਧੀਆ ਲੱਗਾ ਵਾ।
ਆਹ ਵੇਖੋ ਵੀਰ ਜੀ, ਮੇਰਾ 6 ਫੁੱਟ ਕੱਦ ਆ।
ਹਾਂਜੀ, ਹਾਂਜੀ।
ਮੇਰੇ ਜਿੰਨੀ ਉੱਚੀ ਆ, ਬਾਕੀ ਫਿਰ ਚੀਰੀਆਂ ਵੇਖੋ।
ਵੇਖੋ, ਪੂਰੀ ਠੰਡੀ ਸੀਲ ਵੈੜ, ਪੂਰੀ ਚਮਕ ਚਮਕ, ਪੂਰੀ ਚਮਕ ਵਾਲੀ ਹੈ ਜੀ। ਵੇਖੋ ਜੀ।
ਪੂਰੀ ਢਿੱਲਾਂ ਪਈਆਂ ਆ।
ਹਾਂ, ਢਿੱਲਾਂ ਪਈਆਂ ਆ। ਇਹ ਭਲ ਭੁਲ ਪਈ ਜੇ ਥੋੜੀ ਬੜੀ, ਚਲੋ ਜਾਨਵਰ ਲੈ ਜਾਂਦਾ ਆ, ਹਨਾ। ਦੱਸੋ ਬਾਈ ਯਾਰ, ਕੀ ਮੁੱਲ ਆ ਗਿਆ?
ਹਾਂ ਨਾ 95,000 ਦੀ।
95 ਦੀ? ਦੱਸੋ ਜੀ।
ਬਿਲਕੁਲ ਜਾਇਜ਼।
ਜਾਇਜ਼ ਆ।
90,000।
ਠੀਕ ਹੈ ਭੋਲਾ ਜੀ।
90 ਦੀ, ਇੱਧਰ ਵੀਰ ਜੀ, 90,000 ਦੀ ਹਾਂ ਨਾ।
ਲਓ ਜੀ।
ਦੇ ਦਾਂਗੇ।
ਮੇਰੇ ਭਰਾ 90 ਵਾਲਾ ਫੋਨ ਕਰੇ, ਇਹ ਨਾ ਕੋਈ ਵੀ ਥੱਲੇ ਹੋਵੇ, ਨਾ ਥੱਲੇ ਆਵੇ।
ਮੈਂ ਤਾਂ ਵੀਰ ਪਰ 90,000 ਰੁਪਈਆ ਜਿਹਨੇ ਲਾਉਣਾ ਨਾ ਵੱਛੀ ਦਾ।
ਹਾਂਜੀ।
ਇੱਕ ਨਾ ਵੱਛੀ ਵੇਖ ਲੈ, ਕੋਈ ਛੋਟੀ ਛੋਟਾ ਹਾਥੀ ਨਾ ਘੱਲੇ ਪਰ।
ਬਿਲਕੁਲ ਸਹੀ ਗੱਲ ਆ। ਪਰ ਚਲੋ, ਇਹ ਜੋ 90 ਦੇ ਇਹੋ ਵੱਛੀਆਂ ਵਿਸਾਖੀ ਦੇ 2-2 ਲੱਖ ਦੀਆਂ ਵਿਕਣੀਆਂ ਵਿਸਾਖੀ ਦੇ, ਡੇਢ ਡੇਢ ਦੀਆਂ। ਤੇ ਵਧੀਆ ਪਸ਼ੂ ਬਾਈ ਕੋਲ, ਲਾਈਕ, ਕਮੈਂਟ, ਸ਼ੇਅਰ ਤੇ ਡੇਲੀ ਵੀਡੀਓ ਸਿੱਟਣ ਦੇ ਬਾਈ ਹੋਣੀ। ਤੇ ਆਹ ਰਹਿ ਗਿਆ ਆ। ਅਜੇ ਇੱਕ ਪੀਸ ਰਹਿ ਹੀ ਗਿਆ।
ਇਹ ਲਓ ਜੀ। ਦੀ ਰਹਿਣ ਹੀ ਦੇ ਲੱਗੇ, ਬਿੱਲੋ ਕੱਟੀ ਆਈ 5
ਇਹਦੀ ਵੀਰ ਮਹੀਂ ਹੈਗੀ ਆ ਪੰਡੋਰੀ ਮਾਂ ਇਹਦੀ।
ਹਾਂਜੀ।
ਹੁਣ ਮਹੀਂ ਕੋਲ 17 ਕਿਲੋ ਦੁੱਧ ਆ।
ਹਾਂਜੀ।
ਤੇ 5 ਮਹੀਨਿਆਂ ਦੀ ਗੱਭਣ ਆ।
5 ਮਹੀਨਿਆਂ ਦੀ ਗੱਭਣ।
ਇਸ ਤਰ੍ਹਾਂ ਦੀ ਮਹੀਂ ਆ ਉਹ।
ਠੀਕ ਆ।
ਤੂਫਾਨ।
ਉਹਦੀ 25 ਆ।
ਕਿਸੇ ਟਾਈਮ ਨੂੰ ਮਹੀਂ ਵੀ ਇੱਥੇ ਘਰ ਲਿਆ ਕੇ ਵਿਖਾਵਾਂਗੇ।
ਠੀਕ
ਦੁੱਧ ਦੇ ਮੁਕਾਬਲੇ 'ਚ ਵੇਖ ਕੇ ਪਹਿਲੇ ਨੰਬਰ ਤੇ ਆਈ।
ਮਹੀਂ।
ਠੀਕ ਹੈ ਜੀ।
ਹਾਂਜੀ, ਸਰਦਾਰ
ਕੱਟੀ ਬੰਦਾ ਤੋਰ ਕੇ ਵਿਖਾ ਦਿੰਦੇ ਵੀਰ ਜੀ, ਆਹ ਵੇਖੋ।
ਹਾਂਜੀ, ਦੇਖੋ ਜੀ, ਬਹੁਤ ਸੋਹਣੀ ਕੱਟੀ ਆ ਤੇ ਵਧੀਆ।
ਇਹ ਕੱਟੀ ਨਾ ਪੂਰੇ ਮੁੱਲ ਨਾਲ ਲਈ ਆ, ਜੇ ਕੋਈ ਚਾਹਵਾਨ ਕੱਟੀ ਦਾ ਹੋਇਆ, ਹਾਂਜੀ, ਤੇ ਸਾਨੂੰ ਫੋਨ ਤੇ ਮੁੱਲ ਕਰਦਾ ਕਿ ਆਮ ਬੰਦੇ ਵਾਸਤੇ।
4 ਮਹੀਨੇ ਦੀ ਕੱਟੀ ਜੇ।
ਆਮ ਬੰਦੇ ਵਾਸਤੇ ਹੈਗੀ 4000 ਦੀ। ਹਾਂਜੀ। ਤੇ ਜਿਹੜੇ ਬੰਦੇ ਨੂੰ ਨਸਲ ਦੇ ਇਹਦੇ ਬਾਰੇ ਪਰਖਿਆ ਨਾ, ਹਾਂਜੀ, ਉਹ ਬੰਦੇ ਵਾਸਤੇ ਇਹ ਸੋਨਾ ਤੇ ਉਹ ਫਿਰ ਫੋਨ ਕਰ ਲਊ।
ਸਹੀ ਗੱਲ ਜੀ, ਨਸਲ ਦਾ ਪਤਾ ਨਾ।
ਉਹ ਫੋਨ ਕਰੇ ਆ ਭੂਚੇ ਵਾਸਤੇ।
ਮੁੱਲ ਹੀ ਨਸਲਾਂ ਦੇ ਵੀਰ ਜੀ।
ਸਹੀ, ਮੁੱਲ ਨਸਲਾਂ ਪੈਂਦਾ।
ਨਸਲੀ ਦੇ।
ਇਹ ਇੱਕ ਬਾਈ ਦੀ ਗੱਲ ਸਹੀ, ਨਸਲੀ ਬੰਦੇ ਦਾ ਮੁੱਲ ਪੈਂਦਾ, ਮੁੱਲ ਵੀ ਕੋਈ ਕੋਈ ਪਾਉਂਦਾ ਅੱਜ।
ਬਿਲਕੁਲ ਜੀ।
ਇਹ ਤੇ ਜਿੰਨਾ ਮਰਜ਼ੀ ਕਿਸੇ ਦਾ ਕਰ ਲਓ, ਉਹਨੇ ਮੁੱਲ ਨਹੀਂ ਪਾਉਂਦਾ।
ਬਾਕੀ ਆ ਵੀ ਵੀਰ ਸਾਫ ਸੁਥਰੇ ਜਾਨਵਰ।
ਤੇ ਵਧੀਆ ਕੱਟੀ ਤੇ ਸ਼ਾਨਦਾਰ ਜਿਹਨੂੰ ਕਹਿੰਦੇ ਆ, ਵੇਖੋ
5 ਮਹੀਨਿਆਂ ਦੀ।
ਤੇ ਵਧੀਆ।
ਹਾਂਜੀ।
ਵਧੀਆ ਸ਼ਾਨਦਾਰ ਕੱਟੀ ਬਾਈ ਕਹਿੰਦਾ ਫੋਨ ਤੇ ਮੁੱਲ ਕਰਾਂਗੇ ਇਹਦਾ।
ਚਵਾਂ ਵੱਡੀ ਝੋਟੀ ਫੋਨ ਤੇ।
ਠੀਕ ਹੈ ਜੀ।
4 ਤੋਂ 5 ਮਹੀਨਿਆਂ ਦਾ ਮਤਲਬ ਵਿੱਚ ਵਿੱਚ ਆ।
ਠੀਕ ਹੈ ਜੀ।
ਇਹ ਦੁੱਧ ਵਾਲੀ ਲੋਈ।
ਇਹ ਘਰ ਲਾਣਾਗੇ।
ਭਾਈ ਤਾਂ ਪਹਿਲੀ ਲੋਈ ਨਹੀਂ ਝੜੀ।
ਸਹੀ ਗੱਲ ਜੀ, ਵੇਖੋ ਪੱਠੇ ਖਾਣ ਦੀ ਆ।
ਬਾਕੀ ਵੀਰ ਜੀ, ਫੋਨ ਨੰਬਰ ਹੈਗਾ 8427407053।
ਹਾਂਜੀ।
ਨਾਮ Mana ਤੇ ਪਿੰਡ ਭੋਮਾ।
ਪਿੰਡ ਭੋਮਾ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਹਾਂਜੀ।
ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਹਾਂਜੀ।
ਜਿੰਨੇ ਭੈਣ ਭਰਾ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਜਿੰਨੇ ਵੀਰ ਭਰਾ ਜੁੜੇ ਆ।
ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ।
ਠੀਕ।
ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਠੀਕ ਹੈ। ਚਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ।